ਵੀਰ ਜੀ, ਸਾਰੇ ਭਰਾਵਾਂ ਨੂੰ ਇੱਕ ਜ਼ਰੂਰੀ ਬੇਨਤੀ ਆ ਜੀ। ਕੱਲ੍ਹ ਦਿਨ ਵੀਰਵਾਰ 19 ਤਰੀਕ 9ਵਾਂ ਮਹੀਨਾ ਸ਼ਾਮ 9 ਵਜੇ ਦਰਬਾਰ ਰੋਜ਼ਾ ਸ਼ਰੀਫ ਮੰਡਾਲੀ ਪਾਰਕ ਦੇ ਵਿੱਚੋਂ ਸਪਲੈਂਡਰ ਮੋਟਰਸਾਈਕਲ PB 36 J 4486, ਅੱਜ ਜੋ ਵੀਡੀਓ ਦੇ ਵਿੱਚ ਦੋ ਬੰਦੇ ਦਿਖਾਏ ਜਾ ਰਹੇ ਨੇ, ਇਹਨਾਂ ਦੋ ਬੰਦਿਆਂ ਨੇ ਚੋਰੀ ਕੀਤਾ ਹੈ। ਵੀਰ ਜੀ, ਜੇ ਕਿਸੇ ਵੀ ਵੀਰ ਨੂੰ ਇਹਨਾਂ ਦੋਨਾਂ ਬੰਦਿਆਂ ਬਾਰੇ ਕੁਝ ਵੀ ਪਤਾ ਹੋਵੇ ਜਾਂ ਇਹਨਾਂ ਨੂੰ ਦੇਖਣ ਤੋਂ ਬਾਅਦ ਕੁਝ ਵੀ ਪਤਾ ਲੱਗੇ, ਤਾਂ ਵੀਰ ਜੀ ਸਾਨੂੰ ਇਹਨਾਂ ਦੋ ਨੰਬਰਾਂ ਦੇ ਉੱਤੇ ਜ਼ਰੂਰ ਸੰਪਰਕ ਕਰੋ ਜੀ। 70098 87595, 70098 87595। ਦੂਸਰਾ ਨੰਬਰ ਵੀਰ ਜੀ 99155 33721, 99155 33721। ਵੀਰ ਜੀ, ਸਾਡਾ ਇਸ ਵੀਡੀਓ ਨੂੰ ਸ਼ੇਅਰ ਕਰਨ ਦਾ ਮਕਸਦ ਇਹ ਹੈ ਕਿ ਇਹ ਬੰਦੇ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਇੱਦਾਂ ਦੀ ਹਰਕਤ ਦੁਬਾਰਾ ਤੋਂ ਫੇਰ ਨਾ ਕਰ ਸਕਣ। ਇਸ ਵੀਡੀਓ ਨੂੰ ਵੀਰ ਜੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਆਪਾਂ ਇਹਨਾਂ ਦੋ ਬੰਦਿਆਂ ਦਾ ਪਤਾ ਲਗਾ ਸਕੀਏ, ਤਾਂ ਜੋ ਕਿ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾ ਸਕੇ। ਵੀਰ ਜੀ, ਦੁਬਾਰਾ ਤੋਂ ਫੇਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਇਹ ਬੰਦੇ ਧਾਰਮਿਕ ਸਥਾਨਾਂ ਤੇ ਜਾ ਕੇ ਇੱਦਾਂ ਦੀ ਹਰਕਤ ਦੁਬਾਰਾ ਨਾ ਕਰ ਸਕਣ। ਸੋ ਇਸ ਵੀਡੀਓ ਨੂੰ ਸ਼ੇਅਰ ਕਰਨ ਦਾ ਮਕਸਦ ਸਾਡਾ ਵੀਰ ਜੀ ਇਹੀ ਹੈ। ਸੋ ਸਾਰਿਆਂ ਦਾ ਧੰਨਵਾਦ ਵੀਰ ਜੀ। ਜੇ ਕਿਸੇ ਨੂੰ ਵੀ ਇਹਨਾਂ ਬਾਰੇ ਪਤਾ ਲੱਗੇ ਤਾਂ ਸਾਨੂੰ ਜਲਦ ਤੋਂ ਜਲਦ ਸੰਪਰਕ ਕਰਨ ਦੀ ਕੋਸ਼ਿਸ਼ ਕਰਿਓ ਵੀਰ ਜੀ।